ਜਿਹੜੇ ਹਾਲਾਤਾਂ ਦੇ ਵਿੱਚ ਦੀ ਲੰਘਿਆ ਤੇ ਜੋ ਜੋ ਸੰਘਰਸ਼ ਦੇ ਉੱਤੇ ਵਾਪਰਿਆ, ਸਾਡੀ ਪੰਜਾਬ ਗੌਰਮੈਂਟ ਨੇ ਜਿਸ ਤਰੀਕੇ ਦੇ ਨਾਲ ਸੰਘਰਸ਼ ਦੇ ਤੇ ਪੰਜਾਬ ਦੀ ਪਿੱਠ 'ਤੇ ਛੁਰਾ ਮਾਰ ਕੇ ਸਾਨੂੰ ਮੀਟਿੰਗ 'ਤੇ ਬੁਲਾ ਕੇ ਧੋਖੇ ਦੇ ਨਾਲ ਸੰਘਰਸ਼ ਨੂੰ ਖਿੰਡਾਉਣ ਦੀ ਕੋਸ਼ਿਸ਼ ਕੀਤੀ, ਪਰ ਇਹ ਸਰਕਾਰ ਨੂੰ ਇੱਕ ਭੁਲੇਖਾ ਹੈ ਕਿ ਉਹ ਸੋਚਦੀ ਹੋਏਗੀ ਕਿ ਇਸ ਤਰੀਕੇ ਨਾਲ ਸੰਘਰਸ਼ ਖਤਮ ਹੋ ਜਾਂਦੇ ਆ, ਲੇਕਿਨ ਸੰਘਰਸ਼ ਉਦੋਂ ਕਈ ਗੁਣਾ ਵੱਧ ਤੇਜ਼ ਹੁੰਦੇ ਹੁੰਦੇ ਆ। ਪਿੰਡਾਂ ਦੇ ਵਿੱਚ ਤੁਸੀਂ ਲੋਕਾਂ ਦਾ ਰੁਝਾਨ ਦੇਖ ਰਹੇ ਹੋ ਕਿਹੋ ਜਿਹਾ ਹੈ। ਹਰ ਜ਼ਿਲ੍ਹੇ ਦੇ ਵਿੱਚ ਇਹ ਤੋਂ ਪਹਿਲਾਂ ਸਾਡੀਆਂ 8 ਕਿਸਾਨ ਮਹਾਪੰਚਾਇਤਾਂ ਹੋਈਆਂ ਨੇ। ਕਿਸੇ ਵੀ ਜ਼ਿਲ੍ਹੇ ਦੇ ਵਿੱਚ ਸਾਡਾ ਇਕੱਠ ਜਿਹੜਾ ਹੋਇਆ ਉਹ ਰਿਕਾਰਡ ਤੋੜ ਹੋਇਆ, ਘੱਟ ਨਹੀਂ ਹੋਇਆ। ਇਹ ਤੋਂ ਸਿੱਧ ਹੁੰਦਾ ਕਿ ਲੋਕਾਂ ਦੇ ਵਿੱਚ ਗੁੱਸਾ ਵਧਿਆ ਔਰ ਅੰਦੋਲਨ ਜਾਰੀ ਹੈ, ਜਿਹੜੀ ਮੈਂ ਕਹਿਣੀ ਚਾਹ ਰਿਹਾ ਗੱਲ। ਔਰ ਇਸੇ ਦੇ ਦੌਰਾਨ 7 ਤਰੀਕ ਨੂੰ ਜਿੱਦੇ ਮੈਂ ਇੱਥੇ ਧਨੌਲੇ 'ਚ ਆਇਆ ਕਿਸਾਨ ਮਹਾਪੰਚਾਇਤ 'ਚ, ਇੱਥੇ ਮੇਰੀ ਸਿਹਤ ਵਿਗੜੀ। ਮੈਂ ਧੰਨਵਾਦੀ ਹਾਂ ਇੱਥੋਂ ਦੀ ਟੀਮ ਦਾ, BMC hospital ਦਾ, ਜਿੱਥੇ ਆਉਂਦਿਆਂ ਸਾਰ ਬੜੀ ਬੜੀ ਕੇਅਰ ਹੋਈ ਹੈ, ਬਹੁਤ ਧਿਆਨ ਦਿੱਤਾ ਗਿਆ। ਅੱਜ ਤੱਕ ਬੜਾ ਹੀ ਆਪਦੇ ਪਰਿਵਾਰ ਦੇ ਮੈਂਬਰਾਂ ਦੀ ਤਰ੍ਹਾਂ ਇੱਥੇ ਮੈਨੂੰ ਰੱਖ ਕੇ ਇਹਨਾਂ ਨੇ ਸਾਂਭਿਆ ਔਰ ਸਾਂਭ ਕੇ ਅੱਜ ਬਿਲਕੁਲ 9 ਬਰ 9 ਕਰਕੇ ਅੱਜ ਵੀ ਡਾਕਟਰ ਸਾਹਿਬ ਤਾਂ ਕਹਿ ਰਹੇ ਸੀਗੇ ਵੀ ਅਜੇ ਰਹੋ ਸਾਡੇ ਕੋਲੇ ਹੋਰ 2 ਦਿਨ, ਲੇਕਿਨ ਸਾਡੀ ਇੱਕ ਅੰਮ੍ਰਿਤਸਰ ਦੇ ਵਿੱਚ ਅੱਜ ਕਿਸਾਨ ਮਹਾਪੰਚਾਇਤ ਹੈ, ਉੱਥੇ ਜਾਣਾ ਬਹੁਤ ਜ਼ਰੂਰੀ ਹੈ। ਇਸ ਕਰਕੇ ਮੈਂ ਉੱਥੇ ਜਾਣਾ ਸੀ। ਇਸ ਕਰਕੇ ਮੈਂ ਜ਼ਬਰਦਸਤੀ ਛੁੱਟੀ ਲੈ ਕੇ ਚੱਲਿਆ, ਨਹੀਂ ਤੇ ਮੈਨੂੰ ਜਾਣ ਨਹੀਂ ਸੀ ਦਿੰਦੇ। ਇਸ ਕਰਕੇ ਮੈਂ ਧੰਨਵਾਦੀ ਹਾਂ ਸਾਰੇ ਦੇ ਸਾਰੇ ਮੈਨੇਜਮੈਂਟ ਦਾ, ਡਾਕਟਰ ਸਾਹਿਬਾਨਾਂ ਦਾ, ਇਹਨਾਂ ਦੀ ਪੂਰੀ ਟੀਮ ਦਾ ਔਰ ਛੋਟੇ ਤੋਂ ਲੈ ਕੇ ਵੱਡੇ ਤੱਕ ਮੁਲਾਜ਼ਮਾਂ ਦਾ, ਜਿਨ੍ਹਾਂ ਨੇ ਬੜੇ ਪਿਆਰ ਦੇ ਨਾਲ, ਬੜੇ ਸਤਿਕਾਰ ਦੇ ਨਾਲ ਇੱਥੇ ਸਾਡੇ ਨਾਲ ਮਤਲਬ ਵਰਤਾਰਾ ਹੁੰਦਾ ਰਿਹਾ, ਬੜਾ ਪਿਆਰ ਮਿਲਿਆ ਉੱਥੇ।
ਸੁਨੇਹਾ ਕੀ ਦੇਣਾ ਚਾਹੁੰਦੇ ਕਿਸਾਨਾਂ ਨੂੰ?
ਦੇਖੋ, ਕਿਸਾਨਾਂ ਨੂੰ ਮੇਰਾ ਇੱਕੋ ਹੀ ਸੁਨੇਹਾ ਦੋਸਤੋ ਕਿ ਅਸੀਂ ਹਾਰੇ ਨਹੀਂ। ਹਾਰਦੀ ਤਾਂ ਉਦੋਂ ਆ ਜਦੋਂ ਹਾਰ ਮੰਨ ਲਈਦੀ ਹੈ। ਅਸੀਂ ਜਿੱਤੇ ਹਾਂ, ਕਿਉਂਕਿ ਜਿਹੜਾ MSP ਦੀ ਲੜਾਈ ਅਸੀਂ ਲੜ ਰਹੇ ਹਾਂ, ਇਹ ਇਕੱਲੇ ਕਿਸਾਨਾਂ ਦੀ ਨਹੀਂ, ਪੂਰੇ ਪੰਜਾਬ ਦੀ ਹੈ, ਪੂਰੇ ਦੇਸ਼ ਦੀ ਹੈ। ਔਰ ਜਿਹੜੀ MSP ਦੀ ਕਦੇ ਕੋਈ ਗੱਲ ਨਹੀਂ ਸੀ ਕਰਦਾ, ਅੱਜ ਵਰਲਡ ਦੇ ਹਰ ਇੱਕ ਵਿਅਕਤੀ ਦੇ ਜ਼ੁਬਾਨ 'ਤੇ MSP ਦੀ ਗੱਲ ਆ ਗਈ ਹੈ। ਅਸੀਂ ਇੱਕ ਬਹੁਤ ਵੱਡਾ ਸਟੈਪ ਲਿਆ, ਅੱਗੇ ਵਧੇ ਹਾਂ। ਇਸ ਕਰਕੇ ਘਬਰਾਉਣ ਵਾਲੀ ਗੱਲ ਨਹੀਂ। ਦੂਜੀ ਗੱਲ ਮੈਂ ਇਹ ਵੀ ਦੱਸਣਾ ਚਾਹੂੰਗਾ ਕਿ ਜਿਹੜੀ BJP ਕਦੇ ਕਹਿੰਦੀ ਸੀ ਅਬ ਕੀ ਬਾਰ 400 ਪਾਰ, ਜੇ 400 ਪਾਰ ਵਾਲੇ ਨੂੰ 240 'ਤੇ ਫਸਾਇਆ ਹੈ ਤਾਂ ਤੁਹਾਡੇ ਅੰਦੋਲਨ ਨੇ ਅਟਕਾਇਆ, ਨਹੀਂ ਤਾਂ ਮਤਲਬ 400 ਪਾਰ ਹੀ ਹੋ ਸਕਦਾ ਕਰਦੇ। ਇੱਦੋਂ ਵੀ ਗਾਹਾਂ ਸਰਕਾਰ ਨੂੰ ਮਜਬੂਰ ਕੀਤਾ ਆਪਾਂ, ਤੁਹਾਡੀ ਕਣਕ ਤੇ ਝੋਨੇ ਦੇ ਨਾਲ ਨਾਲ 8-9 ਫਸਲਾਂ ਦੇ ਉੱਤੇ ਹੋਰ ਉਹਨਾਂ ਨੇ MSP ਦੇ ਉੱਤੇ ਖਰੀਦਣ ਦਾ ਜਿਹੜਾ ਐਲਾਨ ਕੀਤਾ ਹੈ, ਇਹ ਵੀ ਤਾਂ ਹੀ ਹੋ ਸਕਿਆ। ਤੁਸੀਂ ਦੇਖਿਆ ਗੰਨੇ ਦਾ 25 ਰੁਪਈਏ ਰੇਟ ਵਧਿਆ। ਤੁਸੀਂ ਇਹ ਵੀ ਦੇਖਿਆ ਕਿ ਹਰਿਆਣੇ ਦੇ ਅੰਦਰ MSP ਦੀ ਗਰੰਟੀ ਦਾ ਕਾਨੂੰਨ ਬਣਾਉਣ ਲਈ ਮਜਬੂਰ ਹੋਈ ਸਰਕਾਰ, ਹਾਲਾਂਕਿ ਪਤਾ ਸਾਨੂੰ ਕਿ ਹਰਿਆਣਾ ਸਰਕਾਰ ਖਰੀਦ ਨਹੀਂ ਸਕਦੀ, ਪੈਸਾ ਕੇਂਦਰ ਨੇ ਲਾਉਣਾ ਹੈ, ਲੇਕਿਨ ਉੱਥੇ ਵੀ ਲੋਕਾਂ ਨੂੰ ਭਰਮ ਭੁਲਾਉਣ ਦੇ ਲਈ ਉਹ ਕਰਨਾ ਪਿਆ ਸਰਕਾਰ ਨੂੰ। ਸੋ ਇਸ ਕਰਕੇ ਇਹੋ ਜਿਹੀ ਕੋਈ ਗੱਲ ਨਹੀਂ, ਆਪਾਂ ਸਟੈਪ ਬਾਈ ਸਟੈਪ ਅੱਗੇ ਵਧ ਰਹੇ ਹਾਂ।
MSP ਦੀ ਜਿਹੜੀ ਗੱਲ ਸੀਗੀ, ਸੜਕਾਂ ਤੋਂ ਲੈ ਕੇ ਆਪਾਂ ਪਾਰਲੀਮੈਂਟ 'ਚ ਲੈ ਗਏ ਹਾਂ। ਸੋ ਇਸ ਕਰਕੇ ਜਿੱਤਾਂਗੇ, ਘਬਰਾਇਓ ਨਾ, ਦਿਲ ਤਕੜਾ ਕਰਕੇ ਚੱਲਿਓ। ਲੜਾਈ ਜਾਰੀ ਹੈ, ਲੜਾਈ ਖਤਮ ਨਹੀਂ ਹੋਈ। ਆਉਣ ਵਾਲੇ ਦਿਨਾਂ 'ਚ ਹੋਰ ਵੀ ਵੱਡੇ ਇਕੱਠ ਕਰਾਂਗੇ। ਸਾਰੇ ਜਿਹੜੇ ਜ਼ਿਲ੍ਹੇ ਰਹਿੰਦੇ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਕਾਨਫਰੰਸਾਂ ਕਰਕੇ ਕਿਸਾਨਾਂ ਦੇ ਨਾਲ ਤਾਲਮੇਲ ਬਣਾਵਾਂਗੇ।
ਦੇਖੋ ਜੀ, ਅਸੀਂ ਸਿਰਫ ਇੱਕ ਹੀ ਬੇਨਤੀ ਕਰਨੀ ਚਾਹਾਂਗੇ ਸਾਰੇ ਕਿਸਾਨ ਸਾਡੇ ਸਮਾਜ ਨੂੰ, ਸਾਰੇ ਸਾਡੇ ਨੌਜਵਾਨ ਸਾਥੀਆਂ ਨੂੰ ਕਿ ਦੇਖੋ, ਆਪਾਂ ਨੂੰ ਸੰਘਰਸ਼ ਤੋਂ ਬਿਨਾਂ ਇਸ ਸਰਕਾਰ ਨੇ ਆਪਣੇ ਕੋਲੇ ਕੋਈ ਰਾਹ ਨਹੀਂ ਛੱਡਿਆ। ਆਓ ਆਪਾਂ ਇਕਜੁੱਟ ਹੋ ਕੇ ਸਾਰੇ ਨੌਜਵਾਨ, ਸਾਰਾ ਕਿਸਾਨ ਸਮਾਜ, ਸਾਰਾ ਆਪਣਾ ਆਲਾ ਦੁਆਲਾ ਭਾਈਚਾਰਾ, ਸਾਰਾ ਆਪਣਾ ਜਿੰਨਾ ਵੀ ਵਰਗ ਹੈ ਪੰਜਾਬ ਦਾ, ਸਾਰੇ ਆਪਾਂ ਇੱਕ ਇਕੱਠੇ ਇਕਜੁੱਟ ਹੋ ਕੇ ਇੱਕ ਆਪਾਂ ਤਕੜਾ ਸੰਘਰਸ਼ ਹੈ ਜਿਹੜਾ ਉਹਨੂੰ ਆਪਾਂ ਸ਼ੁਰੂ ਕਰੀਏ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਉਹ ਆਪਾਂ ਜੇ ਕਹਿ ਦਈਏ ਕਿ ਸੰਘਰਸ਼ਾਂ ਤੋਂ ਬਿਨਾਂ ਨਹੀਂ ਆਪਣੇ ਤੋਂ ਸਰਵਾਈਵ ਹੋਣਾ ਤਾਂ ਕੋਈ ਗਲਤ ਨਹੀਂ ਕਿਹਾ ਜਾਏਗਾ, ਸਹੀ ਹੋਊਗਾ। ਸੰਘਰਸ਼ ਦੀ ਬਹੁਤ ਲੋੜ ਹੈ ਪੰਜਾਬ ਦੀ ਆਉਣ ਵਾਲੀ ਪੀੜ੍ਹੀ ਵਾਸਤੇ ਵੀ, ਪੰਜਾਬ ਦੀਆਂ ਜ਼ਮੀਨਾਂ ਵਾਸਤੇ ਵੀ। ਸੋ ਕਿਰਪਾ ਕਰਕੇ ਸਾਰੇ ਵੀਰ, ਸਾਰੇ ਸਾਡਾ ਕਿਸਾਨ ਸਮਾਜ, ਸਾਡਾ ਸਾਰਾ ਸਾਡਾ ਮਜ਼ਦੂਰ ਸਮਾਜ, ਆਪਾਂ ਇਕੱਠੇ ਹੋ ਕੇ ਇੱਕੋ ਥਾਂ 'ਤੇ ਆ ਕੇ ਆਪਾਂ ਸੰਘਰਸ਼ ਕਰੀਏ ਅਤੇ ਆਪਾਂ ਆਪਣੀਆਂ ਮੰਗਾਂ ਪ੍ਰਤੀ ਜਾਗਰੂਕ ਹੋਈਏ।
ਸਰ, ਅੱਜ ਮਹਾਪੰਚਾਇਤ ਕੀਤੀ ਜਾ ਰਹੀ ਹੈ, ਉੱਥੇ ਡੱਲੇਵਾਲ ਸਾਹਿਬ ਜਾ ਰਹੇ ਆ, ਸਿਹਤ ਕਿਵੇਂ ਹੈਗੀ ਉਹਨਾਂ ਦੀ?
ਦੇਖੋ, ਸਿਹਤ ਦਾ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਸਿਹਤ ਕੋਈ ਏਡੀ ਮਤਲਬ ਕਿ ਹਜੇ ਫਾਰ ਬੈਟਰ ਨਹੀਂ ਹੋਈਗੀ, ਜੇ ਆਪਾਂ ਮਤਲਬ ਕਿ ਟਰੈਵਲ ਦੀ ਕਰ ਲਈਏ ਤਾਂ। ਪਰ ਉਹਨਾਂ ਦੀ ਇੱਕੋ ਹੀ ਜਿੱਦ ਹੈ ਕਿ ਮੈਂ ਕਿਸਾਨਾਂ ਦੇ ਵਿੱਚ ਜਾਣਾ, ਮੈਂ ਆਪਣੇ ਭਾਈਚਾਰੇ ਦੇ ਵਿੱਚ ਜਾਣਾ। ਅਤੇ ਫਿਰ ਉਹ ਪਹਿਲਾਂ ਹੀ ਇੱਕ ਕਾਨਫਰੰਸ ਦੇ ਵਿੱਚੋਂ ਅਸੀਂ ਉਹਨਾਂ ਨੂੰ ਰੋਕ ਰੱਖਿਆ ਸੀਗਾ, ਤਾਂ ਕਿਤੇ ਨਾ ਕਿਤੇ ਉਹਨਾਂ ਦੀ ਜਿੱਦ ਕਰਕੇ ਹੁਣ ਸਾਨੂੰ ਉਹਨਾਂ ਦੇ ਹੌਸਲਾ ਹੈ ਜਿਹੜਾ ਉਹ ਮੈਨੂੰ ਲੱਗਦਾ ਜ਼ਿਆਦਾ ਤਕੜਾ ਹੈ। ਉਹ ਆਪਦੇ ਆਪ ਨੂੰ ਹਜੇ ਵੀ ਇਹ ਸਮਝਦੇ ਆ ਕਿ ਮੈਂ ਠੀਕ ਹਾਂ, ਪਰ ਸਿਹਤ ਕਿਤੇ ਨਾ ਕਿਤੇ ਹਜੇ ਉਨੀ ਵਧੀਆ ਨਹੀਂ ਹੈਗੀ ਕਿ ਸਫ਼ਰ ਕਰ ਸਕਣ, ਪਰ ਫਿਰ ਵੀ ਲੈ ਕੇ ਜਾ ਰਹੇ ਹਾਂ।
ਅੱਜ ਕਿੱਥੇ ਕਾਨਫਰੰਸ ਹੈਗੀ ਸਰ?
ਅੱਜ ਅੰਮ੍ਰਿਤਸਰ ਸਾਹਿਬ ਦੇ ਪਿੰਡ ਕੋਹਾਲੀ ਵਿਖੇ ਕਾਨਫਰੰਸ ਹੈ ਜੀ।
ਉੱਥੇ ਜਾ ਰਹੇ ਡੱਲੇਵਾਲ ਸਾਹਿਬ?
ਹਾਂਜੀ, ਜਾ ਰਹੇ ਜੀ, ਜਾ ਰਹੇ।
ਹਾਂਜੀ, ਅੱਜ ਸਾਡੇ ਕੋਲ 7 ਤਰੀਕ ਨੂੰ ਦੁਪਹਿਰ 3-4 ਵਜੇ ਡੱਲੇਵਾਲ ਸਾਹਿਬ ਆਏ ਸੀਗੇ ਜੀ ਅਕਿਊਟ ਅਬਡੋਮਨ ਪੇਨ ਨਾਲ। ਅਸੀਂ ਸਾਡੇ ਡਾਕਟਰ ਦੀ ਟੀਮ, ਡਾਕਟਰ ਸੁਮਿਤ ਮਹਿਤਾ ਜੀ ਡੀਐਮ ਗੈਸਟ੍ਰੋ, ਡਾਕਟਰ ਮੇਘਾ ਸਿੰਗਲਾ ਜੀ ਫਿਜ਼ੀਸ਼ੀਅਨ, ਡਾਕਟਰ ਵਿਕਾਸ ਗੁਪਤਾ ਜੀ ਤੇ ਮੈਂ ਡਾਕਟਰ ਈਸ਼ਾਨ ਬੰਸ, ਇੱਥੇ BMC super speciality hospital ਦੇ ਵਿੱਚ ਉਹਨਾਂ ਨੂੰ ਅਸੀਂ ਅੰਡਰ ਟੀਮ ਦਾ ਆਬਜ਼ਰਵੇਸ਼ਨ ਰੱਖਿਆ ਗਿਆ। ਉਹਨਾਂ ਨੂੰ ਅਸੀਂ ਪ੍ਰੋਪਰ ਟਰੀਟਮੈਂਟ ਸਟਾਰਟ ਕੀਤਾ, ਫਲੂਇਡਸ ਦਿੱਤੇ। ਬਹੁਤ ਹੀ ਡੀਹਾਈਡਰੇਟਡ ਸੀਗੇ, ਸਟਾਰਵੇਸ਼ਨ ਕਰਕੇ ਉਹਨਾਂ ਦੀ ਬੀਪੀ ਘੱਟ ਸੀਗਾ, ਸਭ ਕੁਝ ਘੱਟ ਸੀਗਾ ਤੇ ਪ੍ਰੋਪਰ ਟਰੀਟਮੈਂਟ ਕੀਤਾ ਗਿਆ ਤੇ 3 ਦਿਨ ਬਾਅਦ ਉਹਨਾਂ ਨੂੰ ਸੈਮੀ ਸੋਲਿਡ ਡਾਈਟ ਤੇ ਡਿਸਚਾਰਜ ਕੀਤਾ ਗਿਆ।
ਸਰ, ਕੀਤੀ ਗਈ ਹੈ ਡਾਕਟਰੀ ਸਲਾਹ ਕੀ ਦਿੱਤੀ ਗਈ ਹੈਗੀ ਹੈ ਉਹਨਾਂ ਨੂੰ?
ਦੇਖੋ, ਇੰਨੀ ਫਾਸਟਿੰਗ ਤੋਂ ਬਾਅਦ ਬੋਡੀ 'ਚ ਬਹੁਤ ਕਮਜ਼ੋਰੀ ਆ ਜਾਂਦੀ ਹੈ ਤੇ ਕਮਜ਼ੋਰੀ ਤੋਂ ਬਾਅਦ ਆਪਾਂ ਨੂੰ ਹੌਲੀ ਹੌਲੀ ਬੋਡੀ ਨੂੰ ਰਿਕਵਰ ਹੋਣ ਦੇ ਟਾਈਮ ਲੱਗਦਾ ਹੈ। ਇਹਨਾਂ ਨੂੰ ਡਾਕਟਰੀ ਸਲਾਹ ਦੇ ਮੁਤਾਬਿਕ ਡਾਈਟ ਦੱਸੀ ਗਈ ਹੈ ਕਿ ਸੈਮੀ ਸੋਲਿਡ ਡਾਈਟ ਤੋਂ ਸਟਾਰਟ ਕਰਕੇ ਇਹਨਾਂ ਨੂੰ ਬੋਡੀ ਨੂੰ ਰਿਕਵਰ ਹੋਣ ਤੇ ਮਲਟੀ ਵਿਟਾਮਿਨਸ ਦਿੱਤੇ ਗਏ ਨੇ ਤੇ ਨਾਲ ਮੈਡੀਸਨ ਦਿੱਤੀ ਗਈ ਹੈ।
ਕੀ ਵੀ ਆਰਾਮ?
ਹਾਂਜੀ, ਇਹਨਾਂ ਨੂੰ ਲੰਬੇ ਟਾਈਮ ਰੈਸਟ ਕਰਨਾ ਪਏਗਾ ਤਾਂ ਕਿ ਬੋਡੀ ਰਿਕਵਰ ਹੋ ਸਕੇ। ਬਹੁਤ ਵਧੀਆ।